ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਬਣਾਵਾਂਗੇ ਜੀ ਬ੍ਰੈਡ ਦੇ ਪਕੌੜੇ ਤੇ ਬਣਾਉਣਾ ਅਸੀਂ ਇਹਨੂੰ ਸਟਾਰਟ ਕਰਦੇ ਹਾਂ। ਬਹੁਤ ਹੀ ਕੁੜਕੁੜੇ ਬਣਦੇ ਨੇ। ਇੱਥੇ ਅਸੀਂ ਇੱਕ ਆਲੂ ਲੈ ਲਿਆ, ਉਹਨੂੰ ਅਸੀਂ ਧੋ ਕੇ ਚੰਗੇ ਤਰੀਕੇ ਨਾਲ ਉੱਪਰੋਂ ਛਿਲਕਾ ਅਸੀਂ ਉਤਾਰ ਲਵਾਂਗੇ ਜੀ। ਤੇ ਇੱਥੇ ਅਸੀਂ ਦੋ ਪਿਆਜ਼ ਲੈ ਲਏ ਨੇ ਤੇ ਥੋੜ੍ਹਾ ਜਿਹਾ ਅਦਰਕ ਲਿਆ, ਤਿੰਨ ਹਰੀਆਂ ਮਿਰਚਾਂ ਲਈਆਂ। ਇਹਨਾਂ ਨੂੰ ਅਸੀਂ ਨਾ ਕੱਦੂਕਸ ਕਰ ਲਵਾਂਗੇ, ਚਾਹੇ ਤੁਸੀਂ ਇਸ ਮਿਕਸੀ ਵਿੱਚ ਪੀਸ ਸਕਦੇ ਹੋ। ਇੱਥੇ ਅਸੀਂ ਇੱਕ ਗ੍ਰੇਟਰ ਲਿਆ ਹੈ ਤੇ ਗ੍ਰੇਟਰ ਵਿੱਚ ਅਸੀਂ ਆਲੂ ਨੂੰ ਗ੍ਰੇਟ ਕਰਾਂਗੇ ਜੀ। ਬਰੀਕ ਵਾਲੀ ਸਾਈਡ ਤੋਂ ਅਸੀਂ ਇਹਨੂੰ ਗ੍ਰੇਟ ਕਰਾਂਗੇ ਜੀ। ਤੇ ਆਲੂ ਨੂੰ ਅਸੀਂ ਉਸੇ ਵੇਲੇ ਹੀ ਪਾਣੀ ਵਿੱਚ ਪਾ ਦੇਵਾਂਗੇ ਤਾਂ ਜੋ ਆਲੂ ਜਿਹੜੇ ਸਾਡੇ ਕਾਲੇ ਨਾ ਪੈਣ। ਤੇ ਇੱਕ ਸਾਈਡ ਤੇ ਅਸੀਂ ਇਹਨੂੰ ਰੱਖ ਦੇਵਾਂਗੇ। ਇੱਥੇ ਅਸੀਂ ਵਾਈਟ ਬ੍ਰੈਡ ਯੂਜ਼ ਕਰ ਰਹੇ ਹਾਂ ਤੇ ਉਹਨਾਂ ਵਿੱਚੋਂ ਅਸੀਂ ਛੇ ਸਲਾਈਸ ਜਿਹੜੇ ਬ੍ਰੈਡ ਦੇ ਲਾਂਗੇ ਤੇ ਇੱਕ ਅਸੀਂ ਲਵਾਂਗੇ ਪਾਣੀ ਦਾ, ਛੋਟੇ ਜਿਹੇ ਭਾਂਡੇ ਵਿੱਚ ਪਾਣੀ ਅਸੀਂ ਲੈ ਲਾਂਗੇ ਥੋੜ੍ਹਾ ਜਿਹਾ। ਤੇ ਬ੍ਰੈਡਾਂ ਨੂੰ ਅਸੀਂ ਪਾਣੀ ਵਿੱਚ ਪਾ ਕੇ ਤੇ ਨਿਚੋੜ ਲੈਣਾ ਹੈ। ਨਿਚੋੜ ਕੇ ਅਸੀਂ ਇੱਕ ਬਰਤਨ ਵਿੱਚ ਪਾ ਲਵਾਂਗੇ। ਇੱਥੇ ਅਸੀਂ ਛੇ ਸਲਾਈਸ ਹੀ ਬ੍ਰੈਡ ਦੇ ਇਸਤੇਮਾਲ ਕਰਾਂਗੇ ਜੀ ਤੇ ਉਹਨੂੰ ਅਸੀਂ ਹੱਥਾਂ ਦੀ ਮਦਦ ਨਾਲ ਨਿਚੋੜ ਲਵਾਂਗੇ। ਜਦੋਂ ਬ੍ਰੈਡ ਸਾਡੇ ਚੰਗੀ ਤਰ੍ਹਾਂ ਭਿੱਜ ਜਾਣਗੇ, ਅਸੀਂ ਹੱਥਾਂ ਨਾਲ ਨਿਚੋੜ ਲੈਣਾ ਇਹਨੂੰ ਇਸ ਤਰ੍ਹਾਂ ਕਰਕੇ। ਇਸ ਤਰ੍ਹਾਂ ਕਰਕੇ ਅਸੀਂ ਜਿਹੜੇ ਸਾਰੇ ਬ੍ਰੈਡ, ਅਸੀਂ ਛੇ ਬ੍ਰੈਡ ਹੀ ਇੱਥੇ ਇਸਤੇਮਾਲ ਕਰਾਂਗੇ ਜੀ। ਤੁਸੀਂ ਜ਼ਰੂਰਤ ਅਨੁਸਾਰ ਵੱਧ ਵੀ ਕਰ ਸਕਦੇ ਹੋ। ਤਾਂ ਹੁਣ ਅਸੀਂ ਆਲੂ ਜਿਹੜੇ ਉਹਨਾਂ ਨੂੰ ਦੋ ਤਿੰਨ ਵਾਰੀ ਪਾਣੀ 'ਚ ਧੋ ਲਿਆ ਸੀਗਾ। ਇੱਥੇ ਅਸੀਂ ਹੁਣ ਥੋੜ੍ਹੀ ਜਿਹੀ ਲਵਾਂਗੇ ਜੀ ਪਾਲਕ ਤੇ ਪਾਲਕ ਨੂੰ ਅਸੀਂ ਬਰੀਕ ਬਰੀਕ ਕੱਟ ਲਵਾਂਗੇ। ਸਿਰਫ ਥੋੜ੍ਹੀ ਜਿਹੀ ਪਾਲਕ ਦਾ ਹੀ ਇਸਤੇਮਾਲ ਕਰਾਂਗੇ ਇਹਦੇ ਵਿੱਚ, ਜ਼ਿਆਦਾ ਅਸੀਂ ਨਹੀਂ ਕਰਾਂਗੇ। ਤਾਂ ਇੱਥੇ ਅਸੀਂ ਪਿਆਜ਼ਾਂ ਨੂੰ ਲੰਬਾ ਲੰਬਾ ਕੱਟ ਲਿਆ ਸੀ, ਉਹ ਵੀ ਅਸੀਂ ਇਹਦੇ ਵਿੱਚ ਪਾ ਦੇਵਾਂਗੇ। ਤੇ ਜੋ ਹਰੀਆਂ ਮਿਰਚਾਂ ਤੇ ਅਦਰਕ ਨੂੰ ਅਸੀਂ ਗ੍ਰਾਈਂਡ ਕੀਤਾ ਸੀ, ਉਹ ਅਸੀਂ ਇਹਦੇ ਵਿੱਚ ਪਾ ਲਵਾਂਗੇ। ਇਹਦਾ ਫਲੇਵਰ ਬਹੁਤ ਵਧੀਆ ਆਉਂਦਾ ਹੈ। ਤੇ ਜਿਹੜੇ ਆਲੂ ਅਸੀਂ ਦੋ ਤਿੰਨ ਪਾਣੀ ਥਾਣੀ ਧੋ ਲਏ ਆ ਤੇ ਹੁਣ ਅਸੀਂ ਉਹਨਾਂ ਨੂੰ ਵੀ ਇਹਦੇ ਵਿੱਚ ਪਾ ਲਵਾਂਗੇ ਨਿਚੋੜ ਕੇ। ਤੇ ਹੁਣ ਅਸੀਂ ਪਾਵਾਂਗੇ ਤਿੰਨ ਚਮਚ ਵੱਡੇ ਵੇਸਣ ਦੇ ਇਹਦੇ ਵਿੱਚ। ਦੋ ਚਮਚ ਅਸੀਂ ਪਾਵਾਂਗੇ ਇਹਦੇ ਵਿੱਚ ਅਰਾਰੋਟ। ਤੁਸੀਂ ਚਾਹੇ ਤਾਂ ਇੱਥੇ ਕੌਰਨਫਲੋਰ ਦਾ ਵੀ ਇਸਤੇਮਾਲ ਕਰ ਸਕਦੇ ਹੋ।
ਤੇ ਹੁਣ ਅਸੀਂ ਪਾਵਾਂਗੇ ਇਹਦੇ ਵਿੱਚ ਅੱਧਾ ਚਮਚ ਕਾਲੀ ਮਿਰਚ ਮਸਾਲਾ ਤੇ ਅੱਧੇ ਹਾਫ ਚਮਚ ਪਾਵਾਂਗੇ ਅਸੀਂ ਹਲਦੀ, ਅੱਧਾ ਚਮਚ ਪਾਵਾਂਗੇ ਅਸੀਂ ਗਰਮ ਮਸਾਲਾ ਤੇ ਅੱਧਾ ਚਮਚ ਅਸੀਂ ਪਾਵਾਂਗੇ ਚਾਟ ਮਸਾਲਾ ਤੇ ਅੱਧਾ ਚਮਚ ਅਸੀਂ ਪਾਵਾਂਗੇ ਕਸ਼ਮੀਰੀ ਲਾਲ ਮਿਰਚ। ਇਹ ਕੌੜੀ ਨਹੀਂ ਹੁੰਦੀ, ਸਿਰਫ ਕਲਰ ਵਾਸਤੇ ਹੁੰਦੀ ਹੈ। ਤੇ ਇਹਨੂੰ ਅਸੀਂ ਚੰਗੇ ਤਰੀਕੇ ਨਾਲ ਮਿਕਸ ਕਰ ਲਵਾਂਗੇ, ਜਿਹੜੇ ਮਸਾਲੇ ਸਾਡੇ ਚੰਗੀ ਤਰ੍ਹਾਂ ਵਿੱਚ ਮਿਕਸ ਹੋ ਜਾਣ। ਤੇ ਅਸੀਂ ਹੁਣ ਥੋੜ੍ਹਾ ਜਿਹਾ ਪਾਣੀ ਲਵਾਂਗੇ ਤੇ ਪਾਣੀ ਲੈ ਕੇ ਥੋੜ੍ਹਾ ਥੋੜ੍ਹਾ ਅਸੀਂ ਇਹਨੂੰ ਇਹਦੇ ਵਿੱਚ ਥੋੜ੍ਹਾ ਥੋੜ੍ਹਾ ਪਾਣੀ ਅਸੀਂ ਐਡ ਕਰਾਂਗੇ। ਦੋ ਤਿੰਨ ਚਮਚ ਪਾਣੀ ਦੇ ਇਹਦੇ ਵਿੱਚ ਲੱਗਣਗੇ, ਉਸ ਤੋਂ ਜ਼ਿਆਦਾ ਪਾਣੀ ਇਹਦੇ ਵਿੱਚ ਨਹੀਂ ਲੱਗੇਗਾ। ਇਸ ਤਰ੍ਹਾਂ ਕਰਕੇ ਅਸੀਂ ਇਹਨੂੰ ਚੰਗੀ ਤਰ੍ਹਾਂ ਵਿੱਚ ਇਹਦੇ ਮਸਾਲੇ, ਨਮਕ ਵਗੈਰਾ ਸਾਰਾ ਚੰਗੀ ਤਰ੍ਹਾਂ ਮਿਕਸ ਹੋ ਜਾਣਗੇ। ਤੇ ਗੈਸ ਉੱਪਰ ਅਸੀਂ ਤੇਲ ਪਹਿਲਾਂ ਰੱਖ ਦਿੱਤਾ ਸੀ ਮੀਡੀਅਮ ਫਲੇਮ ਤੇ, ਤੇ ਉਹ ਸਾਡਾ ਤੇਲ ਜਿਹੜਾ ਗਰਮ ਹੋ ਚੁੱਕਾ ਹੈ ਹੁਣ। ਤਾਂ ਅਸੀਂ ਹੁਣ ਉਹਦੇ ਵਿੱਚ ਪਕੌੜੇ ਪਾਣੇ ਸ਼ੁਰੂ ਕਰਾਂਗੇ ਜੀ। ਤੇ ਤੇਲ ਸਾਡਾ ਗਰਮ ਹੋ ਚੁੱਕਾ, ਅਸੀਂ ਹੁਣ ਪਕੌੜੇ ਬਣਾਉਣੇ ਸਟਾਰਟ ਕਰਦੇ ਹਾਂ। ਤੇ ਪਕੌੜੇ ਅਸੀਂ ਬਿਲਕੁਲ ਛੋਟੇ ਛੋਟੇ ਪਾਣੇ ਇਹਦੇ ਵਿੱਚ, ਮੋਟੇ ਨਹੀਂ ਪਾਵਾਂਗੇ, ਸਿਰਫ ਛੋਟੇ ਛੋਟੇ ਹੀ ਲੈ ਕੇ ਪਾਣੇ ਪਕੌੜੇ ਵਿੱਚ ਤੁਸੀਂ। ਤੇ ਹਾਈ ਫਲੇਮ ਤੇ ਅਸੀਂ ਇਹਨੂੰ ਪਕਾਵਾਂਗੇ ਪਕੌੜਿਆਂ ਨੂੰ। ਤੇ ਪਕੌੜੇ ਬਹੁਤ ਹੀ ਵਧੀਆ ਬਣਦੇ ਤੇ ਬਹੁਤ ਹੀ ਕ੍ਰਿਸਪੀ ਬਣਦੇ ਨੇ ਪਕੌੜੇ। ਇਸ ਤਰ੍ਹਾਂ ਬਣਾ ਕੇ ਤੁਸੀਂ ਇੱਕ ਵਾਰ ਜ਼ਰੂਰ ਇਸ ਨੂੰ ਟਰਾਈ ਜ਼ਰੂਰ ਕਰਿਓ, ਬਹੁਤ ਹੀ ਵਧੀਆ ਬਣਦੇ ਨੇ। ਤਾਂ ਪਕੌੜੇ ਸਾਡੇ ਬਣ ਚੁੱਕੇ, ਅਸੀਂ ਇਹਨੂੰ ਇਹ ਬਾਹਰ ਕੱਢ ਲਵਾਂਗੇ। ਤਾਂ ਪਕੌੜੇ ਸਾਡੇ ਬਣ ਕੇ ਤਿਆਰ ਆ ਜੀ। ਵੀਡੀਓ ਚੰਗੀ ਲੱਗੀ ਤੇ ਲਾਈਕ ਕਰਿਓ, ਚੈਨਲ ਸਬਸਕ੍ਰਾਈਬ।